ਹਾਂਜੀ, ਕਿਵੇਂ ਹੋ ਸਾਰੇ? ਰੱਤੀ ਸ਼ਬਦ ਕਈ ਜਗ੍ਹਾ ਤੁਸੀਂ ਸੁਣਿਆ ਹੋਊ ਜਾਂ ਇਸਤੇਮਾਲ ਵੀ ਕੀਤਾ ਹੋਣਾ। ਜਿਵੇਂ ਆਪਾਂ ਆਮ ਹੀ ਕਹਿ ਦਿੰਦੇ ਹਾਂ ਕਿ ਯਾਰ ਤੈਨੂੰ ਰੱਤੀ ਭਰ ਵੀ ਸ਼ਰਮ ਨਹੀਂ, ਜਾਂ ਤੈਂ ਰੱਤੀ ਭਰ ਵੀ ਕੰਮ ਨਹੀਂ ਕੀਤਾ, ਜਾਂ ਆਪਾਂ ਇਹ ਕਹਿ ਲਈਏ ਕਿ ਸਰਕਾਰ 'ਤੇ ਹੁਣ ਮੈਨੂੰ ਰੱਤੀ ਭਰ ਵੀ ਭਰੋਸਾ ਨਹੀਂ ਰਿਹਾ। ਰੱਤੀ ਸ਼ਬਦ ਕਈ ਜਗ੍ਹਾ ਗੁਰਬਾਣੀ ਵਿੱਚ ਵੀ ਆਇਆ ਅਤੇ ਇੱਕ ਮੈਂ ਸ਼ਬਦ ਲੈ ਕੇ ਆਇਆ ਗੁਰਬਾਣੀ ਦਾ, ਤੁਹਾਨੂੰ ਉਹ ਵੀ ਦੱਸਦੇ ਹਾਂ। ਅਤੇ ਕਿ ਸ੍ਰੀ ਭਗਵਾਨ ਕੀ ਭਏ ਕਿਰਪਾ ਹੂਤ ਏਕ ਰੱਤੀ ਬਿਨ ਏਕ ਰੱਤੀ ਕੇ। ਅਤੇ ਸਮੇਂ ਦੇ ਨਾਲ ਇਹਦਾ ਜਿਹੜਾ ਜ਼ਿਕਰ ਆ ਉਹ ਗੀਤਾਂ ਵਿੱਚ ਵੀ ਹੁੰਦਾ ਰਿਹਾ। ਜਿਵੇਂ ਸਰਤਾਜ ਦੇ ਇੱਕ ਗੀਤ 'ਚ ਆਉਂਦਾ ਆ ਕਿ ਰੱਤੀ ਰੱਤੀ ਮੱਕੀ ਨੂੰ ਜਵਾਨ ਹੁੰਦੀ ਵੇਖਦਾ ਏ। ਹੁਣ ਰੱਤੀ ਹੈ ਕੀ, ਕਿੱਥੋਂ ਮਿਲਦੀ ਆ ਅਤੇ ਇਹਦਾ ਇੰਨਾ ਨਾਂ ਪ੍ਰਚਲਿਤ ਕਿਉਂ ਆ, ਇਹਦੇ ਵਿੱਚ ਇਹੋ ਜਿਹਾ ਕਿਹੜਾ ਚਮਤਕਾਰੀ ਗੁਣ ਆ ਜਿਹੜਾ ਕਿ ਗੁਰਬਾਣੀ ਵਿੱਚ ਵੀ ਇਹਦਾ ਜ਼ਿਕਰ ਆਇਆ, ਉਸ ਆਪਾਂ ਉਸ 'ਤੇ ਵਿਚਾਰ ਕਰਾਂਗੇ, ਜੇ ਉਹਦੇ ਬਾਰੇ ਜਾਣਨ ਦੀ ਕੋਸ਼ਿਸ਼ ਕਰਾਂਗੇ। ਹੁਣ ਰੱਤੀ ਹੈ ਕੀ? ਰੱਤੀ ਦਾ ਪਹਿਲਾਂ ਤਾਂ ਆਪਾਂ ਇਹ ਸਮਝਦੇ ਵੀ ਰੱਤੀ ਕਹਿੰਦੇ ਕਿਹਨੂੰ ਨੇ। ਰੱਤੀ ਜਿੱਥੇ ਥੋੜ੍ਹੀ ਚੀਜ਼ ਦੀ ਵਰਤੋਂ ਕਰਨੀ ਹੋਵੇ, ਥੋੜ੍ਹੇ ਸ਼ਬਦ ਦੀ ਵੀ, ਬਹੁਤ ਥੋੜ੍ਹਾ, ਉੱਥੇ ਰੱਤੀ ਦਾ ਜਿਵੇਂ ਆਪਾਂ ਕਹਿ ਦਈਏ ਕਿ ਯਾਰ ਰੱਤੀ ਭਰ ਨਮਕ ਪਾ ਦੇ, ਰੱਤੀ ਭਰ ਹਲਦੀ ਪਾ ਦੇ ਜਾਂ ਮਿਰਚ ਪਾ ਦੇ, ਉੱਥੇ ਰੱਤੀ ਦਾ ਇਸਤੇਮਾਲ ਹੁੰਦਾ ਜੀ, ਜਿੱਥੇ ਮਤਲਬ ਬਹੁਤ ਥੋੜ੍ਹੀ ਚੀਜ਼ ਦਾ ਜ਼ਿਕਰ ਕਰਨਾ ਹੋਵੇ। ਅਤੇ ਇਹ ਰੱਤੀ ਮਿਲਦੀ ਕਿੱਥੋਂ ਆ? ਰੱਤੀ ਆ ਜਿਹੜੀ ਇਹ ਪਹਾੜੀ ਏਰੀਏ ਦੀ ਕੋਈ ਬੂਟੀ ਆ, ਮਟਰ ਦੀ ਫਲੀ ਵਰਗੀ ਫਲੀ ਹੁੰਦੀ ਆ, ਉਹਦੇ ਵਿੱਚ ਲਾਲ ਰੰਗ ਦੇ ਬੀਜ ਜਾਂ ਚਿੱਟੇ ਰੰਗ ਦੇ ਬੀਜ ਹੋਣਗੇ, ਉੱਪਰੋਂ ਕਾਲੇ ਹੁੰਦੇ ਨੇ। ਅੱਛਾ, ਹਰੇਕ ਏਰੀਏ ਦੀ ਆਪਣੀ ਆਪਣੀ ਬੋਲੀ ਹੁੰਦੀ ਆ ਅਤੇ ਨਾਂ ਲੈਣ ਦਾ ਤਰੀਕਾ ਹੁੰਦਾ। ਅੱਛਾ, ਜਿਹੜੇ ਉੱਥੇ ਦੇ ਸਥਾਨਿਕ ਲੋਕ ਨੇ, ਜਿੱਥੇ ਇਹ ਹੁੰਦੀ ਆ ਰੱਤੀ, ਉੱਥੇ ਇਹਨੂੰ ਗੁੰਜਾ ਕਹਿੰਦੇ ਨੇ, ਗੁੰਜਾ। ਵੈਸੇ ਇਹਦਾ ਨਾਮ ਹੈਗਾ ਕ੍ਰਿਸਨਾਲਾ ਅਤੇ ਰਕਤਕ ਚੀਚੀ ਇਹਦਾ ਨਾਮ ਆ। ਇਹਦਾ ਇਸਤੇਮਾਲ ਹੁਣ ਕੌਣ ਕਰਦੇ ਸੀਗੇ, ਕਿਉਂ ਕਰਦੇ ਸੀ? ਜਿਹਦਾ ਇਸਤੇਮਾਲ ਜ਼ਿਆਦਾਤਰ ਕਰਦੇ ਸੀਗੇ ਸੁਨਿਆਰੇ, ਸੋਨੇ ਦਾ ਕੰਮ ਕਰਨ ਵਾਲੇ ਲੋਕ ਸੀ ਜਿਹੜੇ, ਉਹ ਇਹਦਾ ਇਸਤੇਮਾਲ ਕਰਦੇ, ਸੋਨੇ ਦਾ ਚਾਂਦੀ ਦਾ ਇਸਤੇਮਾਲ ਕੰਮ ਕਰਨ ਵਾਲੇ, ਕਿਉਂਕਿ ਇਹਦੇ ਵਿੱਚ ਇੱਕ ਬਹੁਤ ਵੱਡਾ ਚਮਤਕਾਰੀ ਗੁਣ ਆ ਜੋ ਕਿਸੇ ਵੀ ਹੋਰ ਬੀਜ ਦੇ ਵਿੱਚ ਨਹੀਂ ਹੁੰਦਾ, ਨਾ ਮਟਰ ਦੇ ਵਿੱਚ ਆ, ਨਾ ਛੋਲਿਆਂ ਦੇ ਵਿੱਚ ਆ, ਨਾ ਕਿਸੇ ਦਾਲਾਂ ਦੇ ਵਿੱਚ ਆ। ਜਿਹੜਾ ਚਮਤਕਾਰੀ ਗੁਣ ਇਹਦੇ ਵਿੱਚ ਆ ਰੱਤੀ ਦੇ ਵਿੱਚ, ਹੋਰ ਕਿਸੇ ਵਿੱਚ ਨਹੀਂ ਹੁੰਦਾ। ਕੀ ਇਹਦੇ ਵਿੱਚ ਜਿਹੜਾ ਸਭ ਤੋਂ ਵੱਡਾ ਚਮਤਕਾਰੀ ਗੁਣ ਇਹ ਆ ਕਿ ਇਹਦੇ ਜਿਹੜੇ ਬੀਜ ਨੇ ਇੱਕ ਸਮਾਨ ਹੋਣਗੇ ਸਾਈਜ਼ ਵਿੱਚ, ਮੋਟਾਈ ਅਤੇ ਲੰਬਾਈ ਇੱਕ ਹੋਊਗੀ ਅਤੇ ਵਜ਼ਨ ਇਹਦਾ ਇੱਕ ਹੋਊ, ਨਾ ਇਹ ਵੱਧ ਹੋਣਗੇ ਨਾ ਇਹ ਘੱਟ ਹੋਣਗੇ, ਇੱਕ ਸਮਾਨ ਹੋਣਗੇ। ਇਹਦੇ ਵਿੱਚ ਸਭ ਤੋਂ ਵੱਡਾ ਚਮਤਕਾਰੀ ਗੁਣ ਇਹੀ ਆ ਜੋ ਹੋਰ ਕਿਸੇ ਵੀ ਦਾਲ ਜਾਂ ਕਿਸੇ ਉਹਦੇ 'ਚ ਨਹੀਂ ਹੈ, ਬੀਜ 'ਚ ਨਹੀਂ ਹੈ। ਇਸ ਕਰਕੇ ਇਹਦਾ ਇਸਤੇਮਾਲ ਸੁਨਿਆਰੇ ਕਰਦੇ ਸੀ ਗ੍ਰਾਮਾਂ ਦੇ ਵਿੱਚ ਤੋਲਣ ਵਾਸਤੇ ਰੱਤੀ ਨੂੰ। ਹੁਣ ਰੱਤੀ ਦਾ ਜਿਹੜਾ ਵਜ਼ਨ ਆ ਉਹ ਹੈਗਾ 121.5 ਮਿਲੀਗ੍ਰਾਮ। ਮਿਲੀਗ੍ਰਾਮ ਮਤਲਬ 1 ਗ੍ਰਾਮ ਦਾ ਲਗਭਗ ਅੱਠਵਾਂ ਹਿੱਸਾ ਬਣਦਾ ਆ ਰੱਤੀ ਦਾ ਵਜ਼ਨ, ਇੰਨਾ ਥੋੜ੍ਹਾ ਹੁੰਦਾ ਇਹ। ਅਤੇ ਇਸ ਲਈ ਇਹਨੂੰ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀ ਤਾਂ ਇਹਦੀ ਵਰਤੋਂ ਹੁੰਦੀ ਸੀ ਕਿਉਂਕਿ ਇਹ ਇੱਕ ਸਮਾਨ ਆ, ਇਹਨਾਂ ਦੇ ਸਾਰੇ ਬੀਜਾਂ ਦਾ ਵਜ਼ਨ ਇੱਕੋ ਸੀ, ਸਾਈਜ਼ ਅਤੇ ਵਜ਼ਨ ਇੱਕ ਬਰਾਬਰ ਸੀ। ਇਸ ਕਰਕੇ ਇਹਨੂੰ ਗ੍ਰਾਮਾਂ ਗਰੂਮਾਂ ਦੇ ਵਿੱਚ ਜਦੋਂ ਵਜ਼ਨ ਕਰਨਾ ਹੁੰਦਾ ਸੀ, ਜਦੋਂ ਕੋਈ ਵੱਡਾ ਉਹ ਹੁੰਦਾ ਨਹੀਂ, ਪੈਮਾਨਾ ਨਹੀਂ ਹੁੰਦਾ ਸੀ ਤੋਲਣ ਵਾਸਤੇ ਗ੍ਰਾਮਾਂ ਦੇ ਵਿੱਚ, ਤਾਂ ਰੱਤੀ ਦਾ ਇਸਤੇਮਾਲ ਕੀਤਾ ਜਾਂਦਾ ਸੀ। ਅਤੇ ਰੱਤੀ ਦਾ ਜਿਹੜਾ, ਅੱਛਾ, ਇਹ ਖਾਣ ਵਾਲੀ ਨਹੀਂ ਹੈ ਕੋਈ ਵੀ, ਜਾਂ ਜਿਵੇਂ ਆਪਾਂ ਮਟਰ ਖਾਂਦੇ ਹਾਂ ਜਾਂ ਦਾਲਾਂ ਖਾਂਦੇ, ਉੱਦਾਂ ਖਾਣ ਵਾਲੀ ਨਹੀਂ, ਇਹ ਬਹੁਤ ਜ਼ਹਿਰੀਲੀ ਹੁੰਦੀ ਆ।
ਇਹਨੂੰ ਮਤਲਬ ਖਾਣ ਪੀਣ ਦੀ ਵਰਤੋਂ ਵਿੱਚ ਨਹੀਂ ਆਉਂਦੀ ਸੀ। ਇਹਦਾ ਜ਼ਿਆਦਾਤਰ ਦਵਾਈ ਦੇ ਵਿੱਚ ਵਰਤੋਂ ਵੀ ਲਿੱਤੀ ਜਾਂਦੀ ਸੀ। ਇਹ ਦਵਾਈਆਂ ਦੇ ਤੌਰ 'ਤੇ ਵਰਤੀ ਜਾਂਦੀ ਸੀ। ਜਿਵੇਂ ਕਿਸੇ ਜਾਨਵਰ ਦੇ ਕੀੜੇ ਪੈ ਜਾਂਦੇ ਸੀ ਨਾ, ਜਿਵੇਂ ਆਪਣੇ ਕਿਸੇ ਮੱਝਾਂ ਦੇ ਜਾਂ ਕੁੱਤੇ ਬਿੱਲੇ ਦੇ ਕੀੜੇ ਪੈ ਜਾਂਦੇ ਸੀ, ਤਾਂ ਇਹਨੂੰ ਭੋਰ ਭੰਨ ਕੇ, ਤੋੜ ਕੇ, ਦਵਾਈ ਬਣਾ ਕੇ ਉਹਦੇ ਜ਼ਖਮਾਂ 'ਤੇ ਲਾਈ ਜਾਂਦੀ ਸੀ, ਕੀੜੇ ਮਰ ਜਾਂਦੇ ਅਤੇ ਨਾਲੇ ਜ਼ਖਮ ਠੀਕ ਹੋ ਜਾਂਦੇ ਸੀ। ਇਹਦਾ ਇਸਤੇਮਾਲ ਇਸ ਕਰਕੇ ਮਤਲਬ ਕੀਤਾ ਜਾਂਦਾ ਸੀ। ਅਤੇ ਜਿਹੜਾ ਹੁਣ ਰੱਤੀ ਆ, ਰੱਤੀ ਜਾਂ ਜੇ ਆਪਾਂ ਨੇ ਮਤਲਬ ਸਮਝਣਾ ਹੋਵੇ ਵੀ ਅਸਲ 'ਚ ਕਿੰਨਾ ਕੁ ਵਜ਼ਨ ਹੋ ਸਕਦਾ, ਇਹ ਕਹਿੰਦੇ ਨੇ ਵੀ ਮੈਂ ਛੋਟਾ ਜਿਹਾ ਇੱਕ ਉਹ ਲੈ ਕੇ ਆਇਆ ਸੀ ਮਾਪਦੰਡ, ਜੇ 8 ਖਸਖਸ ਦੇ ਦਾਣਿਆਂ ਦੇ ਬਰਾਬਰ ਇੱਕ ਚੌਲ ਹੁੰਦਾ। 8 ਖਸਖਸ ਦੇ ਦਾਣਿਆਂ ਦੇ ਬਰਾਬਰ ਇੱਕ ਚੌਲ, 8 ਚੌਲਾਂ ਦੇ ਬਰਾਬਰ ਇੱਕ ਰੱਤੀ ਹੁੰਦਾ। ਅਤੇ ਅੱਗੇ ਅੱਗੇ ਇਹ ਪੈਮਾਨਾ ਵੱਧਦਾ ਜਾਂਦਾ, ਜਿਵੇਂ 8 ਰੱਤੀਆਂ ਦੇ ਬਰਾਬਰ ਇੱਕ ਹੋ ਗਿਆ, ਮਾਸ ਹੋ ਗਿਆ, ਮਾਸਾ ਹੋ ਗਿਆ, ਇੱਦਾਂ ਇੱਦਾਂ ਇਹਦਾ ਅੱਗੇ ਪੈਮਾਨਾ ਵੱਧਦਾ ਜਾਂਦਾ।